ਇੱਥੇ ਹਰ ਤਰ੍ਹਾਂ ਦਾ ਨਸ਼ਾ ਛੁਡਾਇਆ ਜਾਂਦਾ ਹੈ, ਜਿਵੇਂ ਕਿ ਅਫੀਮ।
ਪੱਟੀ ਸਥਾਨਕ ਸ਼ਹਿਰ ਅੰਦਰ ਸਮਰਪਣ ਹਸਪਤਾਲ ਤੇ ਨਸ਼ਾ ਛੁਡਾਊ ਕੇਂਦਰ ਪੱਟੀ ਨਸ਼ਾ ਛੁਡਾਊ ਗੁਲਾਬੀ ਰੰਗ ਦੀ ਗੋਲੀ ਇੱਕ ਸੌ ਨੱਬੇ ਰੁਪਏ ਵਿੱਚ ਖਰੀਦਣ ਦੇ ਪ੍ਰਚਾਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਮਰਪਣ ਹਸਪਤਾਲ ਤੇ ਨਸ਼ਾ ਛੁਡਾਊ ਦੇ ਵੱਲੋਂ ਗੁਲਾਬੀ ਰੰਗ ਦੀ ਗੋਲੀ ਦਾ ਪੱਤਾ ਇੱਕ ਸੌ ਨੱਬੇ ਰੁਪਏ ਵਿੱਚ ਉਹਨਾਂ ਦੇ ਕੋਲੋਂ ਖਰੀਦਣ ਦੇ ਲਈ ਸ਼ਰੇਆਮ ਆਟੋ ਰਿਕਸ਼ਾ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਮਨੁੱਖਤਾ ਦੀ ਸੇਵਾ ਖੂਨਦਾਨ ਸੁਸਾਇਟੀ ਪੱਟੀ ਦੇ ਵੱਲੋਂ ਸਮਰਪਣ ਹਸਪਤਾਲ ਦੇ ਬਾਹਰ ਗੁਲਾਬੀ ਗੋਲੀ ਨੂੰ ਸ਼ਰੇਆਮ ਮੁੱਲ ਵੇਚਣ ਨੂੰ ਲੈ ਕੇ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਉਕਤ ਹਸਪਤਾਲ ਦੇ ਵੱਲੋਂ ਤੁਰੰਤ ਪਿੰਡ ਕਰਵਾਈ ਜਾ ਰਹੀ ਅਨਾਉਂਸਮੈਂਟ ਬੰਦ ਕਰਵਾ ਦਿੱਤੀ ਅਤੇ ਉੱਥੇ ਲੱਗੇ ਪੋਸਟਰ ਵੀ ਬਦਲਣ ਦਾ ਭਰੋਸਾ ਦਿੱਤਾ। ਇਸ ਮੌਕੇ ਜਾਣਕਾਰੀ ਸਾਂਝੀ ਕਰਦਿਆਂ ਮਨੁੱਖਤਾ ਦੀ ਸੇਵਾ ਖੂਨਦਾਨ ਸੁਸਾਇਟੀ ਦੇ ਮੈਂਬਰ ਅਤੇ Indian Council of Social Welfare Society ਦੇ ਪ੍ਰੋਜੈਕਟ ਮੈਨੇਜਰ ਸੁਖਬੀਰ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਮਰਪਣ ਹਸਪਤਾਲ ਦੇ ਵੱਲੋਂ ਦਿੱਤੀ ਜਾ ਰਹੀ ਗੁਲਾਬੀ ਗੋਲੀ ਜੋ ਖੁਸ਼ਖਬਰੀ ਦੇ ਨਾਮ ਹੇਠ ਹੋਕਾ ਦਿੱਤਾ ਜਾ ਰਿਹਾ ਹੈ ਅਤੇ ਨੌਜਵਾਨਾਂ ਦੇ ਅੰਦਰ ਸ਼ਰੇਆਮ ਨਸ਼ੇ ਨੂੰ ਬੜਾਵਾ ਦੇਣ ਦੀ ਮਨਸ਼ਾ ਦੇ ਨਾਲ ਸਾਰਾ ਕੁਝ ਕੀਤਾ ਜਾ ਰਿਹਾ ਹੈ ਤੇ ਇਹ ਗੋਲੀ ਗੁਲਾਬੀ ਨੌਜਵਾਨਾਂ ਦੀ ਬਹੁਤ ਜ਼ਿਆਦਾ ਘਾਤਕ ਸਿੱਧ ਹੋ ਰਹੀ ਹੈ ਅਤੇ ਨੌਜਵਾਨਾਂ ਦੇ ਵੱਲੋਂ ਇਸ ਗੋਲੀ ਨੂੰ ਪੀਸ ਕੇ ਪਾਣੀ ਵਿੱਚ ਮਿਲਾ ਕੇ ਟੀਕੇ ਲਗਾ ਕੇ ਨਸ਼ੇ ਦੇ ਸੇਵਨ ਦੇ ਲਈ ਵਰਤੀ ਜਾ ਰਹੀ ਹੈ ਅਤੇ ਕਈ ਅਜਿਹੇ ਮਾਮਲੇ ਵੀ ਸਾਹਮਣੇ ਆਏ ਹਨ ਕਿ ਇਸ ਗੋਲੀ ਦੇ ਟੀਕੇ ਲਗਾਉਣ ਦੇ ਕਾਰਨ ਓਵਰਡੋਜ਼ ਦੇ ਨਾਲ ਨੌਜਵਾਨਾਂ ਦੀ ਮੌਤ ਵੀ ਹੋ ਚੁੱਕੀ ਹੈ। ਇਸ ਦੇ ਨਾਲ ਹੀ ਫਾਊਂਡੇਸ਼ਨ ਦੇ ਵੱਲੋਂ ਸੂਬਾ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅਜਿਹੇ ਹਸਪਤਾਲਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਗੋਲੀ ਕਿਸ ਆਧਾਰ ਤੇ ਮੁੱਲ ਵੇਚ ਰਹੇ ਨੇ ਅਤੇ ਇਹਨਾਂ ਨੂੰ ਮਨਜ਼ੂਰੀ ਕਿਸ ਨੇ ਦਿੱਤੀ ਹੈ ਤੇ ਜੇਕਰ ਇਹ ਗੋਲੀ ਸਰਕਾਰ ਦੀ ਮਨਜ਼ੂਰੀ ਤੋਂ ਬਗੈਰ ਵੇਚ ਰਹੇ ਨੇ ਤਾਂ ਇਹਨਾਂ ਦੇ ਹਸਪਤਾਲ ਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ। ਉਧਰ ਦੂਜੇ ਪਾਸੇ ਸੁਸਾਇਟੀ ਦੇ ਮੈਂਬਰਾਂ ਨੇ ਇਹ ਵੀ ਕਿਹਾ ਹੈ ਕਿ ਪੱਟੀ ਇਲਾਕੇ ਅੰਦਰ ਪੰਜ ਸਰਕਾਰੀ ਨਸ਼ਾ ਛੁਡਾਊ ਕੇਂਦਰ ਪਹਿਲਾਂ ਤੋਂ ਹੀ ਕੰਮ ਕਰ ਰਹੇ ਨੇ ਅਤੇ ਦੋ ਪ੍ਰਾਈਵੇਟ ਕੇਂਦਰ ਹੋਰ ਖੋਲ੍ਹ ਦਿੱਤੇ ਨੇ ਅਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਪੁੱਛਿਆ ਕਿ ਉਹਨਾਂ ਨੂੰ ਲੱਗ ਰਿਹਾ ਹੈ ਕਿ ਪੱਟੀ ਹਲਕੇ ਦੇ ਅੰਦਰ ਇੰਨਾ ਜ਼ਿਆਦਾ ਨਸ਼ਾ ਵੱਧ ਗਿਆ ਹੈ ਕਿ ਨਿੱਜੀ ਨਸ਼ਾ ਛੁਡਾਊ ਕੇਂਦਰ ਖੋਲ੍ਹਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਸਮਰਪਣ ਹਸਪਤਾਲ ਨਸ਼ਾ ਛੁਡਾਊ ਕੇਂਦਰ ਦੇ ਡਾਕਟਰ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਗਏ ਅਤੇ ਬਾਅਦ ਦੇ ਵਿੱਚ ਹਸਪਤਾਲ ਦੇ ਮੈਨੇਜਰ ਰਾਜ ਕਵਲ ਨੇ ਦੱਸਿਆ ਕਿ ਇਹ ਗੋਲੀ ਹੋਰਨਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਦੋ ਸੌ ਅੱਸੀ ਰੁਪਏ ਅਤੇ ਦੋ ਸੌ ਪੰਜਾਹ ਰੁਪਏ ਦਾ ਪੱਤਾ ਮਿਲ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਨਸ਼ੇੜੀਆਂ ਦੇ ਨਾਲ ਕਾਉਂਸਲਿੰਗ ਕਰਨ ਤੋਂ ਬਾਅਦ ਇੱਕ ਸੌ ਨੱਬੇ ਰੁਪਏ ਦੇ ਵਿੱਚ ਨਸ਼ੇੜੀਆਂ ਦੇ ਫਾਇਦੇ ਲਈ ਉਹ ਪੱਤਾ ਦਿੱਤਾ ਜਾ ਰਿਹਾ ਹੈ, ਜਿਸ ਦਾ ਰਿਕਾਰਡ ਉਹਨਾਂ ਦੇ ਪਾਸ ਦਰਜ ਹੈ ਤੇ ਕਿੰਨੇ ਤੇ ਕਿਹੜੇ ਮਰੀਜ਼ਾਂ ਨੂੰ ਗੁਲਾਬੀ ਗੋਲੀ ਦਿੱਤੀ ਜਾ ਰਹੀ ਹੈ।
ਤੁਹਾਡੇ ਕੋਲ ਆਏ ਸੀ, ਸੱਚ ਤਰ੍ਹਾਂ ਕਹਿਣਾ, ਮੈਂ ਤੁਹਾਨੂੰ ਮੰਨ ਜਾਵਾਂਗਾ ਕਿ ਤੁਸੀਂ ਨਸ਼ਾ ਛਡਾਉਂਦੇ ਜੀ, ਜੇ ਹੁਣ ਮੇਰੀ ਗੱਲ ਦਾ ਸੱਚ ਜਵਾਬ ਦੇ ਦੋਗੇ।
ਸਾਢੇ ਦਸ ਦੇ ਆਏ ਭਾਜੀ ਅਸੀਂ।
ਅਸੀਂ ਤੁਹਾਡੇ ਕੋਲ ਆਏ, ਸਾਰੀ ਗੱਲਬਾਤ ਆਪਣੀ ਹੋਈ, ਤੁਸੀਂ ਕਿਹਾ ਅਸੀਂ ਆਪਣੀ ਟੀਮ ਨਾਲ ਗੱਲ ਕਰਕੇ।
ਨੋ ਨੋ, ਇਹ ਗੱਲ ਨਹੀਂ ਕਹੀ ਤੁਹਾਨੂੰ।
ਹੂੰ ਕਿਹਾ ਸੀ।
ਮੈਂ ਕਿਹਾ ਮੈਂ ਫੋਨ ਕਰ ਦੂੰਗਾ, ਮੈਂ ਬੰਦ ਕਰਾ ਦਿੰਦਾ ਜੀ, ਐਡ
ਹਾਂਜੀ,
ਕਿਹਾ ਅੱਗ ਤੋਂ ਉੱਪਰ ਬੈਠੇ ਆ।
ਬੰਦ ਕਰਾ ਦਿੰਦਾ ਜੀ।
ਅੱਛਾ ਚਲੋ ਇਹ ਗੱਲ ਮੰਨਦੇ ਹੋ ਕਿ ਮੈਂ ਬੰਦ ਕਰਾ ਦੇਵਾਂਗਾ, ਤੁਸੀਂ ਕਿਹਾ ਹੈ ਨਾ?
ਕਹੀ ਦਿੱਤੀ ਸੀ ਜਦੋਂ ਅਸੀਂ ਇਕੱਠੇ ਸਰ,
ਹਾਂਜੀ, ਮਤਲਬ ਬੰਦ ਕੀਤੀ ਨਹੀਂ, ਕਰਾ ਦੇਵਾਂਗਾ।
ਕਰਾ ਦਵਾਂ।
ਜਦੋਂ ਸਾਡੇ ਬੰਦੇ ਇੰਨੇ ਆਏ,
ਕਹੀ ਦਿੱਤਾ ਸੀ ਜਦੋਂ ਉਹਨੂੰ ਕਹੀ ਦਿੱਤਾ ਵਾ।
ਜਦੋਂ ਭਰਾ ਆਏ
ਉਦੋਂ ਇਹਨਾਂ ਨੇ ਇਮੀਡੀਏਟਲੀ ਫੋਨ ਕਰਕੇ ਆਪਣੀ ਐਡਵਰਟਾਈਜ਼ਮੈਂਟ ਨੂੰ ਰੋਕਿਆ। ਹੁਣ ਦੇਖੋ ਜੀ, ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇ ਦਿੰਦਾ ਕਿ ਇਹਨਾਂ ਨੇ ਪੱਟੀ ਇਲਾਕੇ ਦੇ ਵਿੱਚ ਐਡ ਕਰ ਰਹੇ ਸੀਗੇ ਕਿ ਇਹ ਪਿੰਕ ਗੋਲੀ ਹੈਗੀ ਆ ਕੋਈ ਨਸ਼ਾ ਛਡਾਉਣ ਵਾਲੀ, ਕਹਿੰਦੇ ਨੇ ਇੱਕ ਸੌ ਨੱਬੇ ਰੁਪਏ ਦਾ ਪੱਤਾ ਦਿੰਦੇ ਨੇ।
ਛੇਤੀ ਆਟੋ ਖੁਸ਼ਖਬਰੀ।
ਜਦੋਂ ਸਾਡੀ ਇਹਨਾਂ ਨਾਲ ਗੱਲ ਕੀਤੀ ਗਈ, ਕਹਿੰਦੇ ਜੀ ਤਰਨਤਾਰਨ ਨੂੰ ਢਾਈ ਸੌ ਰੁਪਏ ਦਾ ਮਿਲਦਾ ਹੈ, ਕਿਤੋਂ ਦੋ ਸੌ ਅੱਸੀ ਰੁਪਏ ਦਾ ਮਿਲਦਾ ਹੈ, ਅਸੀਂ ਇੱਕ ਸੌ ਨੱਬੇ ਰੁਪਏ ਦਾ ਸਸਤਾ ਜਿਹਾ ਗੋਲੀ ਦਿੰਦੇ ਹਾਂ ਤਾਂ ਜੋ ਨਸ਼ਾ ਛੱਡ ਸਕਣ। ਮੈਨੂੰ ਇਹ ਦੱਸ ਦੇਣ ਕਿ ਇਹ ਗੋਲੀ ਦੇ ਨਾਲ ਕਿੰਨੇ ਕੁ ਜਾਣੇ ਦਾ ਨਸ਼ਾ ਛੱਡਿਆ ਜਾਂਦਾ ਹੈ। ਇਹ ਗੋਲੀ ਆਪਣੇ ਸਰੀਰ ਦੇ ਲਈ ਬਹੁਤ ਹੀ ਨੁਕਸਾਨਦੇਹ ਹੈ, ਜਦ ਕਿ ਇਹ ਇੱਕ ਬੰਦੇ ਦੀ ਕਾਉਂਸਲਿੰਗ ਕਰਨ ਦੇ ਜ਼ਰੀਏ ਉਹਨੂੰ ਗੋਲੀ ਦੇ ਵਿੱਚ ਡਾਇਵਰਟ ਕਰਦੇ ਨੇ। ਉਹਨਾਂ ਨੂੰ ਪਹਿਲੋਂ ਮਾਤਰਾ ਦਸ ਗੋਲੀਆਂ ਦੀ ਹੁੰਦੀ ਹੈ, ਜਿੱਥੇ ਆਮ ਬੰਦਾ ਢਿੱਡ ਪੀੜ ਜਾਂ ਸਿਰ ਪੀੜ ਦੀ ਗੋਲੀ ਖਾ ਕੇ ਕੰਮ ਕਰ ਸਕਦਾ, ਵਿਪਰੋਨੋਰਫਿਨ ਤੇ ਲੈ ਆਉਂਦੇ ਨੇ। ਵਿਪਰੋਨੋਰਫਿਨ ਤੋਂ ਲਿਆਉਣ ਤੋਂ ਬਾਅਦ ਇਹਨਾਂ ਦਾ ਕਲਾਇੰਟ ਬਣ ਜਾਂਦਾ ਹੈ, ਉਹ ਨਸ਼ਾ ਛੱਡਦਾ ਨਹੀਂ, ਕਈ ਕਈ ਸਾਲ ਇਹਨਾਂ ਦੇ ਦਰਵਾਜ਼ਿਆਂ ਤੇ ਆਉਂਦਾ ਰਹਿੰਦਾ ਹੈ। ਜੇ ਇਹ ਨਸ਼ਾ ਛਡਾਉਂਦੇ ਨੇ, ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਹਸਪੀਟਲਾਂ ਦਾ ਡਾਟਾ ਮੰਗਾਉਣ, ਕਿੰਨੇ ਕੁ ਪੇਸ਼ੈਂਟ ਹੈਗੇ ਜਿਨ੍ਹਾਂ ਨੇ ਕਿ ਦਸ ਗੋਲੀਆਂ ਤੋਂ ਇੱਕ ਗੋਲੀ ਤੇ ਕੀਤਾ। ਸਾਨੂੰ ਕਹਿਣ ਨੂੰ ਤਾਂ ਵਰਬਲੀ ਬਹੁਤ ਕਹਿ ਦੇਣਗੇ, ਐਜ਼ ਪਰ ਇਹਨਾਂ ਤੋਂ ਰਿਕਾਰਡ ਕੀ ਹੈ। ਜੇ ਅਸੀਂ ਇਹਨਾਂ ਨੂੰ ਡਾਕਟਰ ਦੀ ਮਿਲਣ ਲਈ ਕਿਹਾ, ਸਾਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਡਾਕਟਰ ਨਾਲ ਨਹੀਂ ਮਿਲਾਇਆ ਗਿਆ। ਬਾਅਦ ਵਿੱਚ ਸਾਡੇ ਸਾਰੇ ਵੀਰ ਟੀਮ ਮੈਂਬਰ ਆਏ, ਫਿਰ ਇਹਨਾਂ ਨੇ ਦਬਾਅ ਦੇ ਥੱਲੇ ਸਾਨੂੰ ਡਾਕਟਰ ਕੋਲ ਲਿਆਂਦਾ। ਡਾਕਟਰ ਆਊਟਸਾਈਡਰ ਹੈ, ਹਿੰਦੀ ਬੋਲਦਾ, ਪਹਿਲੀ ਤਾਂ ਗੱਲ ਆਪਣੇ ਬੰਦਿਆਂ ਨੂੰ ਉਹਦੀ ਤਾਂ ਸਮਝ ਨਹੀਂ ਆਉਣੀ ਇਹਨਾਂ ਦੀ ਕੀ ਬੋਲਦੇ ਕੀ ਨੇ। ਦੂਜੀ ਗੱਲ, ਇਹ ਪੂਰੇ ਪਿੰਡ-ਪਿੰਡ ਇਲਾਕੇ ਇਲਾਕੇ ਦੇ ਵਿੱਚ ਇੱਕ ਸੌ ਨੱਬੇ ਰੁਪਏ ਦੀ ਗੋਲੀ ਦਾ ਪ੍ਰਚਾਰ ਕਰਦੇ ਪਏ ਨੇ, ਜੋ ਕਿ ਆਪਣੇ ਇਲਾਕੇ ਵਾਸਤੇ ਬਹੁਤ ਹੀ ਮਾੜੀ ਗੱਲ ਹੈ। ਨਾਲ ਇਹ ਕਹਿ ਰਹੇ ਨੇ ਖੁਸ਼ਖਬਰੀ, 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 ਹੁਣ ਤੁਹਾਡੇ ਇਲਾਕੇ ਪੱਟੀ ਦੇ ਵਿੱਚ ਇੱਕ ਸੌ ਨੱਬੇ ਰੁਪਏ ਦੀ ਤੁਹਾਨੂੰ ਗੋਲੀ ਮਿਲੇਗੀ। ਦੱਸੋ ਇਹ ਨਸ਼ਾ ਛੁਡਾ ਰਹੇ ਕਿ ਗੋਲੀਆਂ ਵੇਚ ਰਹੇ ਨੇ? ਔਰ ਪ੍ਰਸ਼ਾਸਨ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਸੈਂਟਰਾਂ ਨੂੰ ਪਹਿਲੀ ਤਾਂ ਗੱਲ ਮਨਜ਼ੂਰੀ ਨਾ ਦੇਣ।
ਜੇ ਇਹੋ ਜਿਹੇ ਸੈਂਟਰਾਂ ਨੂੰ ਮਨਜ਼ੂਰੀ ਦੇਣੀ ਆ, ਇਹਨਾਂ ਨੂੰ ਸਰਕਾਰੀ ਹਸਪਤਾਲ ਦੇ ਨਾਲ ਜੋੜਿਆ ਜਾਵੇ, ਉੱਥੇ ਵੀ ਗੋਲੀ ਮਿਲਦੀ ਆ। ਪਹਿਲੋਂ ਬੰਦਾ ਉੱਥੋਂ ਗੋਲੀ ਲਿਆਉਂਦਾ ਹੈ, ਫਿਰ ਇੱਥੋਂ ਗੋਲੀ ਲੈ ਜਾਂਦਾ ਹੈ। ਇਹ ਦਸ ਗੋਲੀਆਂ ਦਿੰਦੇ ਨੇ, ਉਹ ਵੀਹ ਗੋਲੀਆਂ ਦੇ ਕੇ ਤੇ ਤੀਹ ਗੋਲੀਆਂ ਦੇ ਨਾਲ ਬਾਅਦ ਟੀਕੇ ਲਾਉਂਦੇ ਨੇ।
ਹੂੰ
ਟੀਕੇ ਲਾਉਣ ਦੇ ਨਾਲ ਉਹਨਾਂ ਨੂੰ ਐਚ ਆਈ ਵੀ ਹੋ ਜਾਂਦੀ ਆ, ਟੀਕੇ ਲਾਉਣ ਦੇ ਨਾਲ ਉਹਨਾਂ ਦੀਆਂ ਮੌਤਾਂ ਹੋ ਜਾਂਦੀਆਂ ਨੇ। ਇਹ ਇੱਥੇ ਆਪਣੀ ਕਮਾਈ ਕਰਕੇ ਇੱਥੋਂ ਆਪਣਾ ਇਹਨਾਂ ਨੇ ਬੋਲ ਬੋਰੀਆ ਬਿਸਤਰਾ ਚੱਕ ਕੇ ਚੱਲ ਜਾਣਾ, ਸਾਡਾ ਯੂਥ ਸਾਰਾ ਰੁਲ ਜਾਣਾ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਕਿ ਇੱਧਰ ਵੀ ਧਿਆਨ ਦਿੱਤਾ ਜਾਵੇ।
ਹੁਣ ਕਿਸੇ ਉੱਚ ਅਧਿਕਾਰੀ ਦੇ ਧਿਆਨ 'ਚ ਮਾਮਲਾ ਲਿਆਂਦਾ ਗਿਆ ਤੁਹਾਡੇ ਵੱਲੋਂ?
ਹਾਂਜੀ,
ਸਿਵਲ ਸਰਜਨ ਜਾਂ ਐਸਐਮਓ ਦੇ ਧਿਆਨ 'ਚ ਲਿਆਂਦਾ ਗਿਆ?
ਐਸਐਮਓ ਸਰ ਦੇ ਧਿਆਨ 'ਚ ਅਸੀਂ ਮਸਲਾ ਲਿਆਂਦਾ ਸੀਗਾ। ਉਹਨਾਂ ਨੇ ਜਿਹੜੀ ਡਿਊਟੀ ਲਾਈ ਆ, ਫਰਦਰ ਉਹਨਾਂ ਨੂੰ ਕਹਿ ਦਿੱਤਾ ਗਿਆ ਵਾ, ਪਰ ਅਸਲ 'ਚ ਕੀ ਕਰਦੇ ਨੇ ਹੁਣ ਅਸੀਂ ਇਹ ਛੇਤੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਆਪਣੇ ਜਿੰਨੇ ਵੀ ਇੱਥੇ ਸਿਵਲ ਸਰਜਨ ਵਗੈਰਾ ਹੈਗੇ ਨੇ, ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਇਹਨਾਂ ਦੇ ਵੱਲ ਧਿਆਨ ਦਿੱਤਾ ਜਾਵੇ।
ਜੇਕਰ ਜੇਕਰ ਕਾਰਵਾਈ ਨਹੀਂ ਹੁੰਦੀ ਫਿਰ ਕੀ ਕਰੋਗੇ?
ਜੇ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਜਿੰਨੇ ਵੀ ਨੌਜਵਾਨ ਆਪਣੀ ਸੁਸਾਇਟੀ ਦੇ ਮੈਂਬਰ ਹੈਗੇ ਆ, ਤੇ ਇੱਥੇ ਸਾਨੂੰ ਮਜਬੂਰਨ ਫਿਰ ਧਰਨਾ ਲਾਉਣਾ ਪਏਗਾ, ਕਿਉਂਕਿ ਇਹ ਅਸੀਂ ਆਪਣੀ ਗੋਲੀ ਇਹੋ ਜਿਹੇ ਇਲਾਕੇ 'ਚ ਨਹੀਂ ਚੱਲਣ ਦੇਣੀ। ਓਟ ਸੈਂਟਰ ਭੱਗੂਪੁਰ, ਓਟ ਸੈਂਟਰ ਪੱਟੀ, ਓਟ ਸੈਂਟਰ ਘਰਿਆਲਾ, ਓਟ ਸੈਂਟਰ ਕੈਰੋਂ, ਓਐਸਟੀ ਸੈਂਟਰ ਪੱਟੀ ਦੇ ਵਿੱਚ ਪੰਜ ਤਾਂ ਗੌਰਮੈਂਟ ਦੇ ਆਲਰੇਡੀ ਹੈਗੇ ਨੇ, ਦੋ ਪੱਟੀ ਦੇ ਵਿੱਚ ਹੋਰ ਖੁੱਲੇ ਨੇ। ਦੱਸੋ, ਸੱਤ ਸੈਂਟਰ ਖੁੱਲੇ ਜਿੱਥੇ ਕਿ ਮਾਨਤਾ ਪ੍ਰਾਪਤ ਗੋਲੀ ਮਿਲਦੀ ਪਈ ਆ। ਕਿੰਨਾ ਕੁ ਸਾਡੇ ਇਲਾਕੇ ਦੇ ਵਿੱਚ ਨਸ਼ਾ ਹੈਗਾ ਬਈ? ਸਾਰੇ ਬੰਦੇ ਸਾਰੇ ਨਸ਼ੇ ਨੇ। ਜਦੋਂ ਸੱਤ ਸੱਤ ਸੈਂਟਰ ਖੁੱਲੇ ਹੋਣ, ਫਿਰ ਬਾਕੀ ਲੋਕ ਵੀ ਇੱਥੇ ਆ ਕੇ ਸੈਂਟਰ ਖੋਲਣਗੇ। ਕੀ ਸਾਡਾ ਇਲਾਕਾ ਇਹ ਸਾਰਾ ਨਸ਼ੜੀਆਂ ਦਾ ਵਾ? ਇੱਥੋਂ ਇਹ ਸਾਬਤ ਕਰਨਾ ਚਾਹੁੰਦੇ ਨੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਤੁਹਾਡੇ ਵੱਲੋਂ ਐਡ ਕਰਾਈ ਗਈ ਹੈ?
ਕਾਸ ਗੱਲ ਦੀ ਐਡ ਸਰ?
ਜਿਹੜੀ ਗੋਲੀ ਸਸਤੀ ਵੇਚ ਰਹੇ ਹੋ ਨਸ਼ਾ ਛਡਾਉਣ ਦੀ।
ਇਹ ਨਸ਼ਾ ਛੁਡਾਉਣ ਵਾਲੀ ਗੋਲੀ ਹੈ ਸਰ।
ਹੂੰ
ਠੀਕ ਹੈ, ਇਹ ਅਸੀਂ ਇੱਕ ਸੌ ਨੱਬੇ ਰੁਪਏ ਦਾ ਪੱਤਾ ਵੇਚ ਰਹੇ ਹਾਂ, ਤਾਂ ਕਿ ਸਾਡੇ ਕੋਲ ਜੋ ਵੀ ਪੇਸ਼ੈਂਟ ਆਉਂਦਾ, ਅਸੀਂ ਉਹਦੀ ਪ੍ਰੋਪਰ ਕਾਉਂਸਲਿੰਗ ਕਰਦੇ ਹਾਂ, ਪੂਰੀ ਤਰੀਕੇ ਚੰਗੇ ਤਰੀਕੇ ਨਾਲ ਕਾਉਂਸਲਿੰਗ ਕਰਦੇ ਹਾਂ, ਉਸ ਤੋਂ ਬਾਅਦ ਹੀ ਉਹਨੂੰ ਮੈਡੀਸਨ ਦਿੰਦੇ ਹਾਂ, ਔਰ ਜਿੰਨੀ ਘੱਟੋ ਘੱਟ ਮੈਡੀਸਨ ਲੱਗਦੀ ਹੈ ਉਨੀ ਮੈਡੀਸਨ ਦਿੰਦੇ ਹਾਂ ਉਹਨੂੰ।
ਤੇ
ਔਰ ਇਹਦਾ ਜੋ ਵੀ ਡਾਟਾ ਹੈਗਾ ਉਹ ਸਾਰਾ ਸਾਡੇ ਕੋਲ ਹੈਗਾ। ਜਦੋਂ ਵੀ ਕੋਈ ਸਾਨੂੰ ਸਰਕਾਰੀ ਅਫਸਰ ਡਾਟਾ ਮੰਗੂਗਾ, ਅਸੀਂ ਦੇ ਦਾਂਗੇ।
ਇਹ ਇਹਦੀ ਮਨਜ਼ੂਰੀ ਕਿੱਥੋਂ ਮਿਲੀ ਤੁਹਾਨੂੰ ਗੋਲੀ ਵੇਚਣ ਦੀ?
ਇਹਦੀ ਮਨਜ਼ੂਰੀ ਸਰਕਾਰ ਨੇ ਦਿੱਤੀ ਹੈ ਸਰ।
ਸਰਕਾਰ ਨੇ ਦਿੱਤੀ? ਕੋਈ ਸਰਟੀਫਿਕੇਟ, ਲਾਇਸੈਂਸ ਸਾਰਾ ਕੁਝ ਹੈਗਾ।
ਸਾਡੇ ਕੋਲ ਲਾਇਸੈਂਸ ਹੈਗਾ ਸਰ, ਸਭ ਕੁਝ ਹੈਗਾ ਸਰ, ਸਭ ਕੁਝ ਹੈਗਾ।
ਹੁਣ ਤੁਸੀਂ ਇਹ ਗ- ਗੋਲੀ ਕੰਟੀਨਿਊ ਫਿਰ ਵੇਚੋਗੇ?
ਦੇਖੋ ਸਰ, ਜਿੰਨਾ ਚਿਰ ਸਰਕਾਰ ਸਾਨੂੰ ਕਹੂਗੀ ਅਸੀਂ ਵੇਚਾਂਗੇ।
ਅਨਾਉਂਸਮੈਂਟ ਦੀ ਮਨਜ਼ੂਰੀ।
ਹੂੰ ਤੇ ਤੁਸੀਂ ਐਡ ਕਰ ਰਹੇ ਜੇ, ਉਹ ਕਿਸ ਪਰਪਸ ਨਾਲ ਕਰ ਰਹੇ ਜੇ? ਕੀ ਮ-
ਐਡ ਸਰ ਸਿਰਫ ਇਸ ਗੱਲ ਪਿੱਛੇ ਹੈ ਕਿਉਂਕਿ ਇਹੀ ਇਹੀ ਗੋਲੀ ਜਿਹੜੀ ਦੂਸਰੀ ਗੋਲੀ ਹੈ, ਇਹੀ ਗੋਲੀ ਦੂਸਰੇ ਸੈਂਟਰਾਂ ਦੇ ਵਿੱਚ ਕੋਈ ਢਾਈ ਸੌ ਦਿੰਦਾ, ਕੋਈ ਤਿੰਨ ਸੌ ਦਿੰਦਾ। ਅਸੀਂ ਇੱਕ ਸੌ ਨੱਬੇ ਰੁਪਏ ਦਿੰਦੇ ਤਾਂ ਕਿ ਲੋਕ ਇਹਨੂੰ ਲੈ ਕੇ ਜਲਦੀ ਤੋਂ ਜਲਦੀ ਨਸ਼ਾ ਛੱਡ ਸਕਣ, ਤਾਂ ਕਿ ਵੱਧ ਪੈਸੇ ਖਰਾਬ ਕਰਨ। ਦੇਖੋ ਤੁਸੀਂ ਜੇ ਛਡਾਉਣਾ ਨਾ, ਸਰ ਨੇ ਜਿਵੇਂ ਪਹਿਲਾਂ ਕਿਹਾ, ਸਰ ਨੇ ਜਿਹੜੀ ਪਹਿਲਾਂ ਗੱਲ, ਤੁਸੀਂ ਜੇ ਛਡਾਉਣਾ ਨਸ਼ਾ ਛਡਾਓ ਸਰ, ਜਿਹੜਾ ਚਿੱਟਾ ਵਿਕਦਾ, ਜਿਹੜੀ ਅਫੀਮ ਵਿਕਦੀ, ਜਿਹੜੀ ਭੁੱਕੀ ਵਿਕਦੀ, ਉਹਨੂੰ ਬੰਦ ਕਰਾਓ। ਇਹ ਗੋਲੀ ਜੇ ਬੰਦ ਕਰਾਉਣੀ ਹੈ ਨਾ, ਇਹ ਜੇ ਗੋਲੀ ਜੇ ਬੰਦ ਕਰਾਉਣੀ ਹੈ ਸਰ, ਇਹਨੂੰ ਤਰੀਕੇ ਨਾਲ ਬੰਦ ਹੋਊਗੀ ਇਹ।
ਤੇ ਜਿਹੜਾ
ਅਸੀਂ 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 ਇਹਦੀ ਡੋਜ਼ ਘਟਾਉਂਦੇ ਹਾਂ, ਨਾ ਕਿ ਵਧਾਉਣੇ।
ਜਿਹੜਾ ਗੋਲੀਆਂ ਦਾ ਜਿਹੜਾ ਗੋਲੀਆਂ ਦਾ ਟੀਕਾ ਤਿਆਰ ਹੋ ਕੇ ਲੱਗਦਾ, ਜਿਹੜੀ ਓਵਰਡੋਜ਼ ਹੁੰਦੀ ਹੈ, ਉਹ ਤਰ੍ਹਾਂ ਹੁੰਦੀ ਹੈ।
ਨਹੀਂ ਦੇਖੋ, ਉਹ ਦੇਖੋ। ਅਸੀਂ ਗੋਲੀ ਵੇਚਦੇ ਹਾਂ, ਸਾਡੇ ਕੋਲੋਂ ਪੇਸ਼ੈਂਟ ਗੋਲੀ ਲੈ ਕੇ ਜਾਂਦਾ।
ਹੂੰ ਜੇ ਜਿਹੜੀ ਉਹਦੀ ਦੁਰਵਰਤੋਂ ਹੁੰਦੀ, ਉਹਦਾ ਜ਼ਿੰਮੇਵਾਰ ਕੌਣ ਹੈ?
ਦੇਖੋ, ਉਸ ਤੋਂ ਸਾਨੂੰ ਨਹੀਂ ਨਾ ਪਤਾ ਉਸ ਗੱਲ ਦਾ ਜੀ ਵੀ ਉਹਦੀ ਦੁਰਵਰਤੋਂ ਕੀ ਹੁੰਦੀ ਹੈ,
ਨਹੀਂ ਪਤਾ ਕਿਉਂ ਨਹੀਂ ਕਿ ਸ਼ਰੇਆਮ ਹੋ ਹੀ ਇਹ ਕੁਝ ਰਿਹਾ, ਹੋ
ਜਿਹੜਾ ਪਤਾ ਵੇਚਦੇ ਨਾ
ਸਾਨੂੰ ਨਹੀਂ ਪਤਾ ਨਾ ਜੀ।
ਹੀ ਇਹ ਕੁਝ ਰਿਹਾ, ਦੁਰਵਰਤੋਂ ਹੋ ਰਹੀ ਹੈ।
ਜਦੋਂ ਸਾਡੀ ਨੌਲੇਜ 'ਚ ਜੇ ਗੱਲ ਆਊਗੀ ਤਾਂ ਅਸੀਂ ਇਹ ਉੱਪਰ ਅਫਸਰਾਂ ਨੂੰ ਦੱਸਾਂਗੇ ਵੀ ਇਹਦੇ ਇਹਦੇ ਨੱਥ ਪਾਈ ਜਾਵੇ ਇਸ ਗੱਲ ਤੇ, ਜਿਹੜੀ ਜਿਹੜੇ ਲੋਕ ਇਹ ਕਰਦੇ ਨੇਗੇ।
ਹੂੰ ਹੂੰ ਜਿਹੜੀ ਜਿਹੜੇ ਨੌਜਵਾਨ ਜਿਹੜੇ ਨੌਜਵਾਨ ਓਵਰਡੋਜ਼ ਹੋ ਕੇ ਮਰਦੇ, ਉਹ ਕਿਸ ਤਰ੍ਹਾਂ ਮਰਦੇ ਫਿਰ?
ਦੇਖੋ, ਓਵਰਡੋਜ਼ ਤਾਂ ਨਸ਼ੇ ਨਾਲ ਮਰਦੇ ਨੇ ਜੀ ਜਾਂ ਚਿੱਟੇ ਨਾਲ ਮਰਦੇ ਨੇਗੇ। ਅੱਜ ਤੱਕ ਕੋਈ ਆਇਆ ਗੋਲੀ ਨਾਲ ਮਰਿਆ ਜੀ? ਦਿਖਾਓ ਮੈਨੂੰ ਕੋਈ ਵੀ।
ਹੈ ਹੀ ਗੋਲੀ ਨਾਲ ਹੈ, ਸਾਰੇ ਗੋ- ਗੋਲੀ ਵਾਲੇ ਹੀ ਹੈ,
ਨਹੀਂ, ਦਿਖਾਓ ਮੈਨੂੰ ਕੋਈ ਵੀ, ਇੱਕ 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 ਵੀ ਬੰਦਾ ਦਿਖਾਓ ਜਿਹੜਾ ਇਹ ਕਹਿੰਦਾ ਕਹਿ ਕੇ ਮਰਿਆ ਹੋਵੇ ਮੈਂ ਗੋਲੀ ਖਾਧੀ ਤੇ ਮਰ ਗਿਆ।
ਤੇ ਸਾਰੇ ਇਹੋ ਕਹਿ ਰਹੇ ਆ।
ਸਰ, ਚਿੱਟੇ ਨਾਲ ਹੀ ਆਉਂਦਾ ਹਮੇਸ਼ਾ ਹੀ। ਮੈਂ ਜਿੰਨੀ ਵੀ ਨਿਊਜ਼ ਪੜ੍ਹੀ ਹੈ, ਜਿੰਨੀ ਵੀ ਦੇਖੀ ਹੈ, ਉਹਦੇ ਵਿੱਚ ਸਿਰਫ ਇਹੀ ਆਉਂਦਾ ਹੈ।
ਉਹ ਲਿ- ਲਿਖਿਆ ਇਹੀ ਜਾਂਦਾ ਹੈ, ਪਰ ਹੈ ਗੋਲੀਆਂ ਹੀ ਹੈ।
ਹਾਂਜੀ, ਨਹੀਂ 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 ਨਹੀਂ, ਇਹ ਤੁਸੀਂ ਕਹਿ ਰਹੇ ਹੋ ਸਰ, ਉਹਦਾ ਕੋਈ ਪ੍ਰੂਫ ਥੋੜੀ ਹੈ ਨਾ।
ਹੂੰ ਮੈਂ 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 ਖਬਰਾਂ ਲਈਆਂ, ਮੈਨੂੰ ਪਤਾ ਲੋਕਾਂ ਦੇ ਪਰਿਵਾਰਾਂ ਦਾ।
ਮੈਂ ਨਾ ਮੈਂ ਕਹਿ ਰਿਹਾ ਸਰ। ਦੇਖੋ ਦੇਖੋ ਅਸੀਂ ਤੁਹਾਡੇ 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 ਮੀਡੀਆ ਵਾਲੇ ਹੀ ਲਿਖਦੇ ਨੇ ਨਾ ਇਹ ਸਰ ਕਿ ਇੰਜੈਕਸ਼ਨ ਨਾਲ ਮਰਿਆ।
ਉਹ ਉਹੀ ਕਹਿੰਦੇ ਵੀ ਗੋਲੀ ਲਿਆਂਦੀ ਸਰਕਾਰੀ, ਉਹ ਘੋਲ ਕੇ ਉਹਦਾ ਇੰਜੈਕਸ਼ਨ ਲਾਇਆ। ਨਹੀਂ ਲਿਖਦੇ ਨਹੀਂ, ਮੈਂ ਉਹੀ ਗੱਲ ਕਰਦਾ ਵੀ ਉਹਨਾਂ ਦੇ ਪਰਿਵਾਰ ਜਾਣਕਾਰੀ ਦਿੰਦੇ ਵੀ ਨਸ਼ਾ ਛਡਾਊ ਗੋਲੀ ਖਾਂਦਾ ਸੀ, ਉਹਨੂੰ ਘੋਲ ਕੇ ਉਹਦਾ ਟੀਕਾ ਲਾਇਆ ਨੇ।
ਹਾਂਜੀ, ਨਹੀਂ ਨਹੀਂ ਨਹੀਂ, ਉਹ ਕਦੇ ਵੀ ਤੁਸੀਂ ਖਬਰ ਦਿਖਾਓ ਇੱਕ ਵੀ।
ਮੈਂ ਹੈਗਾ ਸਾਰਾ ਕੁਛ ਹੈਗਾ ਸਰ, ਹੈਗਾ ਜੇ।
ਨਹੀਂ ਨਹੀਂ ਹੈਗੀ ਸਰ, ਸਾਡੇ ਕੋਲ ਨਹੀਂ ਆਈ ਇਸ ਗੱਲ ਦੀ। ਇਸ ਇਸ ਤਰੀਕੇ ਦੀ ਗੋਲੀ ਜੇ ਕੋਈ ਨਸ਼ਾ ਗੋਲੀ ਜਿਹੜੀ, ਪਹਿਲੀ ਗੱਲ ਤਾਂ ਸਾਡੀ ਜਿਹੜੀ ਗੋਲੀ ਹੈ ਨਾ ਇਹ ਟੀਕੇ 'ਚ ਲੱਗੇ ਨਾ ਕਿਸੇ ਹੋਰ ਗੱਲ 'ਚ ਲੱਗੇ ਜੀ।
ਹੂੰ, ਇਹ ਘੋਲ ਕੇ ਘੋਲ ਘੋਲ ਕੇ ਲਿਕੁਇਡ ਨਹੀਂ ਬਣਦੀ ਹੈ।
ਅਸੀਂ ਸਿਰਫ ਜੀਭ ਦੇ ਨਾਲ, ਕੁਝ ਨਹੀਂ ਕੁਝ ਨਹੀਂ ਕੁਝ ਨਹੀਂ ਬਣਦਾ ਜੀ, ਇਹ ਸਿਰਫ ਜੀਭ ਥੱਲੇ ਰੱਖਣ ਨਾਲ ਹੀ ਬਣਦੀ ਹੈ, ਠੀਕ ਹੈ ਨਾ?
ਹੂੰ
ਹਾਂਜੀ।
ਮੇਰੇ ਭਾਈ। ਅੱਛਾ ਸਰ, ਇਹ ਕਹਿ ਰਹੇ ਕਿ ਅਸੀਂ ਗੋਲੀ ਸਿਰਫ ਦੇ ਰਹੇ ਹਾਂ। ਮੇਰਾ ਇਹਨਾਂ ਨੂੰ ਕੁਐਸਚਨ ਇੱਕ ਹੈਗਾ ਕਿ ਗੋਲੀ ਸਾਹਮਣੇ ਦਿੰਦੇ ਕਿ ਟੇਕ ਹੋਮ ਘਰ ਵਾਸਤੇ ਦਿੰਦੇ ਨੇ? ਜੇ ਘਰ ਵਾਸਤੇ ਦਿੰਦੇ ਨੇ ਤੇ ਕਿੰਨੀਆਂ ਗੋਲੀਆਂ ਇੱਕ ਪੇਸ਼ੈਂਟ ਨੂੰ ਦਿੰਦੇ ਨੇ? ਕਿਉਂਕਿ ਇਹ ਆਪਣੀ ਜਿਹੜੀ ਉਹਦੇ ਵਿੱਚ ਸਾਲਟ ਪਾਇਆ ਜਾਂਦਾ ਬਿਪਰੋਨੋਰਫਿਨ, ਮੇਰੇ ਖਿਆਲ ਸ਼ਾਇਦ ਟੈਕਨੀਕਲ ਉਹਦੇ 'ਚ ਹੈਗਾ ਵਾ, ਜੇ ਨਹੀਂ ਜ਼ਿਆਦਾ ਪਤਾ, ਤੇ ਉਹਨੂੰ ਇਹ ਕਹਿ ਰਿਹਾ ਕਿ ਬਹੁਤ ਵਧੀਆ ਚੀਜ਼ ਹੈ, ਉਹ ਨਸ਼ਾ ਛੁਡਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ। ਜਦ ਕਿ ਕਾਉਂਸਲਿੰਗ ਚੰਗੀ ਕੀਤੀ ਹੋਵੇ, ਅੱਛੇ ਕਾਉਂਸਲਰ ਹੋਣ ਤੇ ਪਤਾ ਲੱਗ ਜਾਂਦਾ ਕਿ ਬੰਦੇ ਨੇ ਇਹਦਾ ਟੀਕਾ ਲਾਇਆ ਹੈ ਕਿ ਨਹੀਂ ਲਾਇਆ।
ਉਹ ਮੰਨ ਗਏ ਆ ਵੀ ਅਸੀਂ ਪੱਤੇ ਦਿੰਦੇ ਆ, ਦਸ ਗੋਲੀਆਂ ਦਾ ਪੱਤਾ ਦਿੰਦੇ ਆ ਤੇ ਪ- ਪੱਤੇ ਦੀ ਦੁਰਵਰਤੋਂ ਲਾਜ਼ਮੀ ਗੱਲ ਵੀ ਪੱਤੇ ਦੀ ਦੁਰਵਰਤੋਂ ਹੋਏਗੀ।
ਦੇਖੋ ਜੀ, ਇਹਨਾਂ ਨੇ ਸਾਨੂੰ ਪਹਿਲੋਂ ਵੀ ਕਿਹਾ ਸੀਗਾ ਕਿ ਤੁਸੀਂ ਨਸ਼ਾ ਬੰਦ ਕਰਾਓ, ਪੰਦਰਾਂ ਸਾਲ ਤੋਂ ਨਸ਼ਾ ਚੱਲ ਰਿਹਾ। ਪਰ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ ਕਿ ਅਵੇਅਰ ਹੁਣ ਲੋਕੀ ਹੋਣ ਲੱਗ ਪਏ ਨੇ, ਸਾਡਾ ਯੂਥ ਜਾਗਰੂਕ ਹੋ ਗਿਆ ਵਾ, ਸਾਨੂੰ ਪਤਾ ਲੱਗ ਗਿਆ ਵਾ ਕਿ ਅਸੀਂ ਇੱਕ ਦੂਜੇ ਨੂੰ ਸਮਝਾਈਏ ਇਹ ਨਸ਼ਾ ਮਾੜਾ ਹੈ, ਇਹ ਨਸ਼ਾ ਨਹੀਂ ਕਰਨਾ। ਦੂਸਰੀ ਗੱਲ ਹੈ, ਸਾਡੀ ਜਿਹੜੀ ਸਰਕਾਰ ਹੁਣ ਆਈ ਹੈ ਉਹ ਇੱਥੇ ਬੜੇ ਵਧੀਆ ਕੰਮ ਕਰ ਰਹੀ, ਤੇ ਅਸੀਂ ਸਰਕਾਰ ਨੂੰ ਹੋਰ ਬੇਨਤੀ ਕਰਦੇ ਹਾਂ ਕਿ ਇਹਦੇ ਵੱਲ ਮੇਨ ਧਿਆਨ ਇਹਦੇ ਵੱਲ ਦਿੱਤਾ ਜਾਵੇ। ਸਰਕਾਰਾਂ ਇਸੇ ਤੇ ਹੀ ਬਦਲਦੀਆਂ ਨੇ। ਹਜੇ ਤੱਕ ਸਰਕਾਰਾਂ ਦਾ ਚੇਂਜ ਹੋਣ ਦਾ ਮਕਸਦ ਸਿਰਫ ਨਸ਼ਾ ਔਰ ਨਸ਼ਾ ਔਰ ਨਸ਼ਾ। ਨਸ਼ਾ ਉੱਥੇ ਦੀ ਉੱਥੇ ਹੀ ਖਲੋਤਾ ਹੈ, ਸਰਕਾਰ ਇਹ ਤੀਜੀ ਆ ਗਈ ਹੈ ਔਰ ਸਰਕਾਰ ਵੀ ਅਲੱਗ-ਅਲੱਗ ਆਈ ਹੈ। ਸੋ ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇੱਧਰ ਵੀ ਧਿਆਨ ਦਿੱਤਾ ਜਾਵੇ ਤਾਂ ਜੋ ਨਸ਼ੇ ਨੂੰ ਠੱਲ ਪਾਈ ਜਾਵੇ।
ਕੀ ਤੁਹਾਨੂੰ ਲੱਗਦਾ ਕਿ ਗੋਲੀ ਦਾ ਜਿਹੜਾ ਅ, ਟੀਕੇ ਰਾਹੀਂ ਦੁਰਵਰਤੋਂ ਹੋ ਸਕਦੀ ਹੈ ਜਿਹੜੀ ਇਹ ਦੇ ਰਿਹਾ ਗੋਲੀ?
ਦੇਖੋ ਜੀ, ਬਿਲਕੁਲ ਇਹ ਗੋਲੀ ਦਾ ਟੀਕਾ ਲੱਗਦਾ ਔਰ ਇਹ ਮੰਨਦੇ ਆ ਨਹੀਂ ਮੰਨਦੇ ਆ, ਇਹ ਕਹਿੰਦੇ ਸਾਨੂੰ ਪ੍ਰੂਫ ਲਿਆ ਕੇ ਦਿਓ ਕਿ ਕਿਹੜਾ ਬੰਦਾ ਟੀਕਾ ਲਾ ਕੇ ਮਰਿਆ। ਕੀ ਤੁਸੀਂ ਪ੍ਰੂਫ ਦੇ ਸਕਦੇ ਜੀ ਕਿ ਉਹ ਚਿੱਟਾ ਲਾ ਕੇ ਮਰਿਆ?
ਤੁਸੀਂ ਕਿਸ ਤਰੀਕੇ ਨਾਲ ਕਹਿ ਸਕਦੇ ਕਿ ਨਹੀਂ, ਸਾਡੀ ਗੋਲੀ ਨਾਲ ਨਹੀਂ ਮਰਿਆ, ਉਹ ਚਿੱਟੇ ਨਾਲ ਮਰਿਆ? ਜੇ ਤੁਹਾਨੂੰ ਪਤਾ ਹੈ ਚਿੱਟੇ ਨਾਲ ਮਰਿਆ ਹੈ, ਚਿੱਟਾ ਵੇਚ ਰਿਹਾ ਹੈ, ਤੇ ਫਿਰ ਤੁਸੀਂ ਉਹਦੀ ਕਾਉਂਸਲਿੰਗ ਕਰੋ ਨਾ। ਤੁਸੀਂ ਢੰਡੋਰਾ ਪੱਟ ਰਹੇ ਜੇ ਕਿ ਸਾਡੇ ਤੋਂ ਗੋਲੀ ਲਓ, ਅਸੀਂ ਇੱਕ ਸੌ ਨੱਬੇ ਰੁਪਏ ਦਾ ਪੱਤਾ ਦਿੰਦੇ ਪਏ ਹਾਂ। ਨਾਲ ਖੁਸ਼ਖਬਰੀ। ਖੁਸ਼ਖਬਰੀ ਕਾਹਦੀ ਚੀਜ਼ ਦੀ ਹੈ? ਖੁਸ਼ਖਬਰੀ ਇਹ ਕਹਿਣ ਕਿ ਸਾਡਾ ਇੱਕ ਹਸਪੀਟਲ ਖੁੱਲ੍ਹਾ ਹੈ ਜਿਹਦੇ ਵਿੱਚ ਅਸੀਂ ਨਸ਼ਾ ਛਡਾਉਂਦੇ ਹਾਂ, ਨਾ ਕਿ ਇੱਕ ਸੌ ਨੱਬੇ ਰੁਪਏ ਦਾ ਪੱਤਾ ਦਿੰਦੇ ਆ ਗੋਲੀ। ਇਹ ਫੋਕਸ ਜਿਹੜਾ ਗੋਲੀ ਤੇ ਕਰ ਰਹੇ ਨੇ। ਪ੍ਰਸ਼ਾਸਨ ਇੱਧਰ ਧਿਆਨ ਦਿੱਤਾ ਜਾਵੇ ਕਿ ਕਿੰਨੀਆਂ ਇਹਨਾਂ ਦੀਆਂ ਗੋਲੀਆਂ ਲੱਗਦੀਆਂ ਨੇ, ਕਿਹਨੂੰ ਕਿੰਨੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਸਾਡਾ ਯੂਥ ਬਹੁਤ ਗੋਲੀਆਂ ਗੋਲੀਆਂ ਦੇ ਵਿੱਚ ਹੀ ਜਾ ਰਿਹਾ।
ਜੋ ਉਹਨਾਂ ਨੇ ਐਡ ਕੀਤੀ ਹੈ, ਇਹ ਮੇਰੇ ਖਿਆਲ 'ਚ ਸਮਰਪਣ ਹੋਸਪਿਟਲ ਹੈ, ਉਹਦੀ ਮੈਂ ਵੀ ਦੇਖੀ ਹੈ, ਉਹਦੀ ਜਿਹੜੀ ਵਾਇਰਲ ਹੋ ਰਹੀ ਹੈ, ਈਵਨ ਨਿਊਜ਼ਪੇਪਰ ਦੇ ਵਿੱਚ ਵੀ ਦੋ ਤਿੰਨ ਅਖਬਾਰਾਂ 'ਚ ਵੀ ਲੱਗੀ ਹੈ ਅੱਜ। ਉਹ ਇਲੀਗਲ ਐਕਸ਼ਨ ਹੈ ਐਜ਼ ਪਰ ਲਾਅ। ਇਹ ਕੰਟਰੋਲ ਡਰੱਗ ਹੈ, ਸਾਈਕੋਟ੍ਰੋਪਿਕ ਡਰੱਗ ਹੈ, ਨਾਰਕੋਟਿਕ ਡਰੱਗ ਹੈ। ਗੁਲਾਬੀ ਗੋਲੀ ਕਹਿ ਰਹੇ ਹੈ, ਉਹ ਅਸੀਂ ਕਨਫਰਮ ਕਰ ਰਹੇ ਹਾਂ ਵੀ ਕੀ ਬੁਪਰੇਨੋਰਫਿਨ ਹੀ ਹੈ, ਇੱਕ ਹੋਰ ਤਾਂ ਨਹੀਂ ਕੋਈ। ਫਿਰ ਵੀ ਜਿਹੜਾ ਇਹ ਸੈਂਟਰ ਹੈ, ਡੀ ਐਡਿਕਸ਼ਨ ਸੈਂਟਰ, ਇਹਦੇ ਕੋਲ ਦਵਾਈਆਂ ਹੀ ਦੂਜੀਆਂ ਹੁੰਦੀਆਂ ਨੇ ਕੰਟਰੋਲ ਡਰੱਗ, ਜਿਹੜੀਆਂ ਬਾਹਰੋਂ ਆਮ ਨਹੀਂ ਮਿਲਦੀਆਂ, ਸਰਕਾਰੀ ਤੌਰ 'ਤੇ ਫ੍ਰੀ ਮਿਲਦੀਆਂ ਨੇ। ਭਾਵੇਂ ਉਹ ਸਸਤੀ ਵੇਚ ਰਿਹਾ, ਪ੍ਰੋਵਾਈਡ ਨਹੀਂ ਕਰ ਸਕਦਾ। ਉਹਨੇ ਇਹ ਗਲਤੀ ਕਰ ਲਈ ਹੈ, ਉਹਦੇ ਅੱਗੇ ਅਸੀਂ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ। ਅਸੀਂ ਆਪਣੇ ਲੈਵਲ 'ਤੇ ਇਸ ਕਮੇਟੀ ਬਣਾ ਦਿੱਤੀ ਹੈ, ਜਿਹਦੇ ਵਿੱਚ D M C doctor Padda, district psychiatrist, S M O Patti ਅਤੇ ਇੱਕ ਹੋਰ ਕਾਉਂਸਲਰ ਨੇ ਜਿਹੜੇ ਸ- ਉਹ ਸਾਰੇ ਕਮੇਟੀ ਐਕਸ਼ਨ ਲਏਗੀ ਔਰ ਐਕਸ਼ਨ ਸਟਾਰਟ ਕਰ ਦਿੱਤਾ ਹੈ। ਜੇ ਕੋਈ ਕਮੀ ਪਾਈ ਗਈ, ਅਸੀਂ ਸਟੇਟ ਨੂੰ ਰਿਕਮੈਂਡ ਕਰ ਦਿੰਦੇ ਹਾਂ ਵੀ ਉਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ।